ਤੇ ਤੁਹਾਡਾ ਸਵਾਗਤ ਹੈ ਜੀ Bhraava Di Hatti, bus stand road, Maur Mandi. ਸਾਡੀ ਵੀਡੀਓ ਐਂਡ ਤੱਕ ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਅੱਜ ਦਿਖਾ ਰਿਹਾ ਤੁਹਾਨੂੰ ਮਸਲੀਨ ਦਾ ਸੂਟ ਹੈ ਜੀ, ਆਲ ਓਵਰ ਸੂਤੀ ਸੂਟ ਗਰਮੀ ਵਾਲਾ, ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਰੰਗ ਇਹਦੇ ਵਿੱਚ ਨਵਾਂ ਡਿਜ਼ਾਈਨ ਆ ਚੁੱਕਿਆ, ਰੰਗ ਡਿਜ਼ਾਈਨ ਸਾਰੇ ਜੀ ਇਹਦੇ ਵਿੱਚ ਦੇਖ ਸਕਦੇ ਹੋ ਜੀ। ਰੰਗ ਡਿਜ਼ਾਈਨ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ। ਮਸਲੀਨ ਦਾ ਸੂਟ ਆਲ ਓਵਰ ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਰੰਗ ਲਾਈਟ ਲੈ ਲਓ, ਡਾਰਕ ਲੈ ਲਓ, ਮੀਡੀਅਮ ਲੈ ਲਓ ਜੀ। ਸੂਤੀ ਸੂਟ ਹੈ ਜੀ ਗਰਮੀ ਵਾਲਾ, ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਦੇਖੋ ਡਿਜ਼ਾਈਨ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਸੂਤੀ ਸੂਟਾਂ ਦੀ ਭਾਰੀ ਸੇਲ, ਕਢਾਈ ਵਾਲੇ ਸੂਟਾਂ ਦੀ ਭਾਰੀ ਸੇਲ, ਹਰੇਕ ਪ੍ਰਕਾਰ ਦੇ ਕੱਪੜੇ ਦੀ ਸੇਲ ਚੱਲ ਰਹੀ ਹੈ ਜੀ। ਇਹ ਡਿਜ਼ਾਈਨ ਮਸਲੀਨ ਦੇ ਉੱਤੇ ਹੈ ਜੀ, ਆਲ ਓਵਰ ਮਸਲੀਨ, ਰੇਟ ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਰੰਗ ਇਹਦੇ ਵਿੱਚ ਮਿਲ ਜਾਣਗੇ ਜੀ। ਨਵੇਂ ਡਿਜ਼ਾਈਨ ਆ ਚੁੱਕੇ ਆ, ਗਰਮੀ ਵਾਲਾ ਮਾਲ ਪਹੁੰਚ ਚੁੱਕਿਆ ਜੀ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਜੀ। ਸਿਰਫ ਚਾਰ ਸੌ ਰੁਪਏ 'ਚ ਮਸਲੀਨ ਦੇ ਸੂਟ ਜੀ। ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਕੱਪੜਾ, ਸੂਤੀ ਮਸਲੀਨ, ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਮਸਲੀਨ ਦੇ ਸੂਟ ਸਿਰਫ ਚਾਰ ਸੌ ਰੁਪਏ 'ਚ ਕਰਤੇ ਜੀ, ਚਾਰ ਸੌ ਰੁਪਏ ਦੇ ਵਿੱਚ। ਆਲ ਓਵਰ ਸੂਟ ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਰੰਗ ਲਾਈਟ ਲੈ ਲਓ, ਡਾਰਕ ਲੈ ਲਓ, ਓਲਡ ਏਜ ਪ੍ਰਿੰਟ, ਬੁੱਢੀਆਂ ਵਾਲੇ ਡਿਜ਼ਾਈਨ ਸਾਰੇ ਮਿਲ ਜੂ ਜੀ ਇਹਦੇ ਵਿੱਚ। ਸਿਰਫ ਚਾਰ ਸੌ ਰੁਪਏ 'ਚ ਕਰਤੇ ਜੀ ਇਹ ਡਿਜ਼ਾਈਨ। ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਮਸਲੀਨ ਦਾ ਸੂਟ ਸਿਰਫ ਚਾਰ ਸੌ ਰੁਪਏ 'ਚ ਕਰਤਾ ਜੀ ਇਹ। ਰੰਗ ਤਾਂ ਇਹ ਜੀ ਬਹੁਤ ਹੀ ਸਾਰੇ ਡਿਜ਼ਾਈਨਿੰਗ ਆ ਚੁੱਕੇ ਆ ਜੀ। ਗਰਮੀ ਵਾਲੇ ਮਾਲ ਆ, ਸਿਰਫ ਚਾਰ ਚਾਰ ਸੌ ਰੁਪਏ ਦੇ ਵਿੱਚ। ਬਾਜ਼ਾਰ 'ਚ ਮਿਲੇ ਛੇ ਸੌ ਦਾ, ਬਾਜ਼ਾਰ 'ਚ ਮਿਲੇ ਸਾਢੇ ਪੰਜ ਸੌ ਦਾ। Bhraava Di Hatti ਦਾ ਰੇਟ ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਮਸਲੀਨ ਦੇ ਸੂਟ ਸਿਰਫ ਚਾਰ ਚਾਰ ਸੌ ਰੁਪਏ 'ਚ ਕਰਤੇ ਜੀ। ਸੂਤੀ ਸੂਟ ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰੋ ਤੇ ਟਰਾਲੀ ਬੈਗ ਸੂਟਾਂ ਦਾ ਭਰ ਕੇ ਲੈ ਜਾਓ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। ਚਾਰ ਸੌ ਰੁਪਏ 'ਚ ਕਰਤੇ ਜੀ ਸਾਰੇ ਕਲਰ। ਲਾਈਟ ਕਲਰ ਲੈ ਲਓ, ਡਾਰਕ ਲੈ ਲਓ, ਫੈਂਸੀ ਡਿਜ਼ਾਈਨਰ, ਸਿਰਫ ਚਾਰ ਸੌ ਰੁਪਏ ਦੇ ਵਿੱਚ ਹੀ ਸੂਟ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਮਸਲੀਨ ਕਾਟਨ ਦਾ ਸੂਟ ਸਿਰਫ ਚਾਰ ਚਾਰ ਸੌ ਰੁਪਏ 'ਚ ਕਰਤਾ ਜੀ, ਸਿਰਫ ਚਾਰ ਸੌ ਰੁਪਏ ਦੇ ਵਿੱਚ। Bhraava Di Hatti ਨੇੜੇ ਦਰਸ਼ਨ ਡੈਰੀ, ਮੌੜ ਮੰਡੀ।
ਆਹ ਦੇਖੋ ਜੀ ਰੰਗ ਡਿਜ਼ਾਈਨ ਇਹਦੇ ਵਿੱਚ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ, ਤੇ ਗਾਹਕ ਦਾ ਫਾਇਦਾ ਹੋ ਸਕੇ, ਹਰੇਕ ਤੱਕ ਵੀਡੀਓ ਪਹੁੰਚੇ ਕਿ ਪਤਾ ਲੱਗ ਸਕੇ, ਦੇਖ ਕੇ ਪਰਖ ਕੇ ਲੈ ਕੇ ਜਾਓ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਵਧੀਆ ਕੱਪੜੇ ਦੀ ਭਾਰੀ ਸੇਲ ਹੈ ਜੀ। ਵਧੀਆ ਕੱਪੜਾ, ਵਧੀਆ ਕੱਪੜਾ। Bhraava Di Hatti, ਨੇੜੇ ਦਰਸ਼ਨ ਦਰਸ਼ਨ ਡੇਅਰੀ, ਮੌੜ ਮੰਡੀ।